ਫਿਲੋਰ ਰੇਲਵੇ ਪੁਲਿਸ ਚੋਂਕੀ ਦੇ ਇੰਚਾਰਜ ਨੇ ਇੱਕ ਔਰਤ ਨਾਲ ਕੀਤੀ ਛੇੜਛਾੜ, ਮਾਮਲਾ ਹੋਇਆ ਗਰਮ, ਚੋਂਕੀ ਇੰਚਾਰਜ ਦੇ ਹੋਈ ਚਪੇੜਾ ਦੀ ਬਰਸਾਤ। ਫਿਲੋਰ ਦੇ ਰੇਲਵੇ ਪੁਲਿਸ ਚੋਂਕੀ ਦੇ ਇੰਚਾਰਜ ਸਬ ਇੰਸਪੈਕਟਰ ਦੀਦਾਰ ਸਿੰਘ ਨੇ ਸ਼ਰਾਬੀ ਹਾਲਤ ਵਿੱਚ ਨਵਾਂ ਹੀ ਡਰਾਮਾ ਕਰ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਜਗਤਪੁਰਾ ਪੰਜ ਢੇਰਾ ਦੀ ਰਹਿਣ ਵਾਲੀ ਪਰਵੀਨ ਨਾਮ ਔਰਤ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਲਈ ਰੇਲਵੇ ਸਟੇਸ਼ਨ ਦੀ ਸਰਵਿਸ ਰੋਡ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਦੀ ਜਾ ਰਹੇ ਸੀ। ਇੰਨੇ ਨੂੰ ਉੱਥੇ ਫਿਲੋਰ ਰੇਲਵੇ ਪੁਲਿਸ ਚੌਂਕੀ ਦਾ ਇੰਚਾਰਜ ਦੀਦਾਰ ਸਿੰਘ ਬਿਨਾਂ ਵਰਦੀ ਤੋਂ ਸਿਰਫ ਨਿਕਰ ਅਤੇ ਬਨੈਣ ਪਾਈ ਸ਼ਰਾਬੀ ਹਾਲਤ ਵਿੱਚ ਆ ਧਮਕੀਆਂ ਅਤੇ ਉਸ ਔਰਤ ਨਾਲ ਬਦਤਮੀਜ਼ੀ ਕਰਨ ਲੱਗ ਪਿਆ। ਪੀੜਤ ਪਰਵੀਨ ਦੇ ਦੱਸਣ ਮੁਤਾਬਿਕ ਚੌਂਕੀ ਇੰਚਾਰਜ ਦੀਦਾਰ ਸਿੰਘ ਨੇ ਉਸ ਨੂੰ ਜ਼ਬਰਦਸਤੀ ਖਿੱਚ ਕੇ ਉਸ ਨੂੰ ਆਪਣੇ ਕਮਰੇ ਵਿੱਚ ਲਿਜਾ ਰਿਹਾ ਸੀ। ਰੋਲਾ ਪੈਦਾ ਦੇਖ ਲੋਕ ਇਕੱਠੇ ਹੋ ਗਏ ਅਤੇ ਪੀੜਤ ਪਰਵੀਨ ਦੇ ਘਰ ਦੇ ਵੀ ਘਟਨਾ ਵਾਲੀ ਜਗ੍ਹਾ ਤੇ ਆ ਪੁੱਜੇ ਅਤੇ ਮੀਡੀਆ ਨੂੰ ਫੋਨ ਕਰ ਸਾਰਾ ਮਾਮਲਾ ਦੱਸਿਆ। ਮੌਕੇ ਤੇ ਮੀਡੀਆ ਦੇ ਲੋਕ ਆ ਪੁੱਜੇ ਅਤੇ ਰੇਲਵੇ ਪੁਲਿਸ ਥਾਣਾ ਲੁਧਿਆਣਾ ਦੇ ਐਸਐਚਓ ਸਰਦਾਰ ਪਲਵਿੰਦਰ ਸਿੰਘ ਦੇ ਧਿਆਨ ਵਿੱਚ ਵੀ ਇਹ ਸਾਰਾ ਮਾਮਲਾ ਲਿਆਂਦਾ, ਜਿਨ੍ਹਾਂ ਨੇ ਫਿਲੋਰ ਆਣ ਕੇ ਸਾਰਾ ਮਾਮਲਾ ਪੀੜਤ ਔਰਤ ਦੀ ਜ਼ੁਬਾਨੀ ਸੁਣਿਆ ਅਤੇ ਉਸ ਨੂੰ ਇਨਸਾਫ ਦਿਵਾਇਆ। ਐਸਐਚਓ ਸਰਦਾਰ ਪਲਵਿੰਦਰ ਸਿੰਘ ਨੇ ਕਿਹਾ ਕਿ ਇਸ ਸ਼ਰਾਬੀ ਰੇਲਵੇ ਚੌਂਕੀ ਇੰਚਾਰਜ ਨੂੰ ਇੱਥੋਂ ਬਦਲ ਕੇ ਲਾਈਨ ਹਾਜ਼ਰ ਕੀਤਾ ਜਾਏਗਾ ਅਤੇ ਉਸ ਪੀੜਤ ਔਰਤ ਨੇ ਆਪਣੇ ਨਾਲ ਹੋਈ ਖਿੱਚ ਧੂਹ ਦਾ ਬਦਲਾ ਫਿਲੋਰ ਰੇਲਵੇ ਚੌਂਕੀ ਇੰਚਾਰਜ ਦੇ ਚਪੇੜਾ ਮਾਰ ਕੇ ਲਿਆ, ਤਦ ਜਾ ਕੇ ਮਾਮਲਾ ਸ਼ਾਂਤ ਹੋਇਆ। ਬਾਕੀ ਤੁਸੀਂ ਆਪ ਦੇਖੋ ਕਿਸ ਹਾਲਤ ਵਿੱਚ ਨੇ ਫਿਲੋਰ ਰੇਲਵੇ ਪੁਲਿਸ ਚੌਂਕੀ ਇੰਚਾਰਜ ਦੀਦਾਰ ਸਿੰਘ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਪ੍ਰਵੀਨ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਪੰਜ ਢੇਰਾ ਜਗਤਪੁਰਾ।
ਅੱਜ ਦਾ ਤੁਹਾਡੇ ਨਾਲ ਇੱਕ ਹੈਪਨ ਹੋਇਆ, ਪਤਾ ਲੱਗਾ ਵੀ ਤੁਹਾਨੂੰ ਕਿਸੇ ਪੁਲਿਸ ਚੌਂਕੀ ਇੰਚਾਰਜ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈਗੀ ਆ। ਕੀ ਸਾਰਾ ਮਾਮਲਾ ਹੈਗਾ ਜੀ?
ਹਾਂਜੀ। ਸਰ ਦੇਖੋ, ਮੈਂ ਨਾ ਅ, ਰੋਜ਼ ਫਿਲੌਰ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਸਟੇਸ਼ਨ ਤੇ, ਮੇਰਾ ਰੋਜ਼ ਡੇਲੀ ਦਾ ਲੰਘਣਾ ਆ।
ਬੱਚੇ ਤੁਹਾਡੇ ਕਿੱਥੇ ਪੜ੍ਹਦੇ, ਫਿਲੌਰ?
ਹਾਂਜੀ, ਫਿਲੌਰ ਪੜ੍ਹਦੇ ਆ।
ਅੱਛਾ ਜੀ।
ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ।
ਅੱਛਾ ਜੀ।
ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ।
ਓਕੇ।
ਹਾਂਜੀ, ਤੇ ਇਹ ਹੈਗੇ ਆਪਣੇ ਅ, ਆਪਣੇ ਰੇਲਵੇ ਸਟੇਸ਼ਨ ਦੇ ਇੰਚਾਰਜ।
ਪੁਲਿਸ ਚੌਂਕੀ ਇੰਚਾਰਜ ਨਾ?
ਹਾਂਜੀ, ਪੁਲਿਸ ਚੌਂਕੀ ਦਾ, ਹਾਂਜੀ।
ਓਕੇ, ਨਾਂ ਨੂੰ ਪਤਾ ਕੀ ਹੈ?
ਹਾਂਜੀ, ਆਪਣੇ ਦੀਦਾਰ।
ਦੀਦਾਰ ਸਿੰਘ।
ਹਾਂਜੀ, ਦੀਦਾਰ ਸਿੰਘ।
ਅੱਛਾ ਜੀ।
ਹਾਂਜੀ, ਐਸਐਚਓ ਆ। ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਵਿਦਆਊਟ ਯੂਨੀਫਾਰਮ ਤੋਂ ਸੀ। ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਮੈਂ ਪੁੱਛਿਆ, ਸਰ ਤੁਹਾਨੂੰ ਕੀ ਪ੍ਰੋਬਲਮ ਹੈ? ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਆ? ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਮੇਰਾ ਰੂਟੀਨ ਦਾ ਰਾਸਤਾ ਆ। ਤੇ ਉਹਨਾਂ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚਾਲਿਆ।
ਅੱਛਾ।
ਹਾਂਜੀ, ਤੇ ਉਹਨਾਂ ਨੇ ਮੈਨੂੰ ਟੱਚ ਕਰਨ ਟੱਚ ਕੀਤੇ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤੀ ਆ।
ਪਤਾ ਲੱਗਾ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਹੈ?
ਹਾਂਜੀ, ਉਹਨਾਂ ਨੇ ਮੇਰੇ ਮਾਰੇ ਵੀ ਆ, ਚਪੇੜ ਮਾਰੀ ਆ। ਹਾਂਜੀ।
ਚਪੇੜਾਂ ਮਾਰੀਆਂ ਤੁਹਾਡੇ?
ਹਾਂਜੀ, ਚਪੇੜਾਂ ਮਾਰੀਆਂ ਆ।
ਖਿੱਚ ਖਿੱਚ ਧੂਹ ਵੀ ਹੋਈ?
ਹਾਂਜੀ, ਖਿੱਚ ਧੂ ਵੀ ਹੋਈ ਆ। ਤੇ ਉਹਨਾਂ ਨੂੰ ਮੈਂ ਮੈਂ ਉਹ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆ- ਆਂਢ ਗੁਆਂਢ ਫਿਰ ਸਾਰੇ ਆ ਗਏ ਆ, ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ, ਤੇ ਉਹਨਾਂ ਨੇ ਫੇਰ ਵੀ ਸਾਰਿਆਂ ਨੂੰ ਗਾਲਾਂ ਕੱਢੀਆਂ। ਫਿਰ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫਿਰ ਮੇਰੀ ਫੈਮਿਲੀ ਪਹੁੰਚੀ।
ਤੇ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢਣ ਰਹੇ ਨੇ ਉਹ।
ਓਕੇ।
ਹਾਂਜੀ।
ਜਿਹੜਾ ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ, ਅੰਡਰਵੀਅਰ ਤੇ ਬਨੈਣਾ ਤੋਂ?
ਹਾਂਜੀ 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 ਹਾਂਜੀ। ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਵਿਦ- ਅਹ ਆਪਣੇ ਯੂਨੀਫਾਰਮ 'ਚ ਆ।
ਓਕੇ।
ਹਾਂਜੀ, ਤੇ ਉਹ ਆਪਣੇ ਮਤਲਬ ਐਨ ਟੱਲੀ ਅ, ਮਤਲਬ ਡਰਿੰਕ ਕੀਤੀ ਹੋਈ ਆ। ਹਾਂਜੀ।
ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਮੈਂ ਉਹਨਾਂ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ। ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ, ਉਹ ਮੇਰੇ ਨਾਲ ਬਹੁਤ ਬਹੁਤ ਜ਼ਿਆਦਾ।
ਦੋ ਮਿੰਟ ਰੁਕਿਆ, ਤੁਹਾਡੇ ਨਾਲ ਗੱਲ ਕਰਨੀ ਹੈ, ਰੁਕ ਜਾਓ ਇੱਥੇ, ਰੁਕ ਜਾਓ, ਕੋਈ- ਕੋਈ ਚੱਕਰ ਵਾਲੀ ਗੱਲ ਨਹੀਂ।
ਯਾਰ ਜਿਹੜਾ ਤੂੰ ਲੈਣਾ ਮੈਂ ਤਾਂ ਲੈ।
ਨਹੀਂ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਤੁਸੀਂ ਔਨ ਡਿਊਟੀ ਆ, ਸਾਨੂੰ ਇਹਨਾਂ ਔਨ ਡਿਊਟੀ ਹੋ ਤੁਸੀਂ?
ਨਹੀਂ, ਮੈਂ ਡਿਊਟੀ ਮੀਟਿੰਗ ਗਿਆ ਸੀ ਐਸਐਸ ਹਸਪੀਟਲ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਆ ਜਾਣੀ ਕਿ ਨਾ। ਪ- ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਹਾਂਜੀ। ਨਹੀਂ, ਤੁਸੀਂ ਕਿਉਂ ਨਾ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਹੈ? ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ। ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਯਾਰ ਤੂੰ ਆ ਮੇਰੇ
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ ਤੁਸੀਂ। ਸਾਰੇ ਸਰ ਤੁਸੀਂ ਬਾਹਰ ਗੱਲ ਕਰੋ ਨਾ। ਨਹੀਂ, ਨੌਕਰ ਤਾਂ ਤੁਸੀਂ ਹੈਗੇ ਆ, ਪਬਲਿਕ ਸਰਵੈਂਟ ਤੁਸੀਂ ਹੈਗੇ ਹੀ ਆ।
ਆ ਜਾ।
ਤੁਸੀਂ ਪਬਲਿਕ ਸਰਵੈਂਟ ਆ, ਬਾਹਰ ਆਓ ਨਾ ਤੁਸੀਂ, ਬਾਹਰ ਆਣ ਕੇ ਗੱਲ ਕਰੋ।
ਆ ਕੇ ਤੇਰੇ ਕੋਲ।
ਸਰ ਸਰ ਬਾਹਰ ਆਣ ਕੇ ਗੱਲ ਕਰੋ ਤੁਸੀਂ, ਆ ਜਾਓ।
ਜਨਾਬ, ਜਨਾਬ।
ਆ ਦੇਖੋ ਕਿੰਨੀ ਬਦਤਮੀਜ਼ੀ। ਨਹੀਂ, ਹੁਣ ਤੁਸੀਂ ਆਪੇ ਦੇਖ ਲਓ ਹਨਾ, ਪ੍ਰੈਸ ਰਿਪੋਰਟਰਾਂ ਨਾਲ ਵੀ ਇਹ ਬਦਤਮੀਜ਼ੀ ਕਰ ਰਹੇ ਆ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਅ, ਮੈਂ ਸਬ ਇੰਸਪੈਕਟਰ ਦੀਦਾਰ ਸਿੰਘ।
ਹਾਂਜੀ।
ਚੌਂਕੀਦਾਰ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਜੀ।
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ।
ਫੋਨ ਤੇ ਗੱਲ ਕਰਦੀ ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਤੇ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ? ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਜੋ ਮਰਜ਼ੀ ਕਰੀ ਜਾਏ।
ਹਾਂ, ਤੁਹਾਡਾ ਕੀ ਅਧਿਕਾਰ ਆ? ਤੁ- ਤੁਸੀਂ ਚੌਂਕੀ ਤੁਸੀਂ ਚੌਂਕੀ ਇੰਚਾਰਜ ਆ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ
ਰੋਡ ਨਹੀਂ ਹੈ ਮੇਰਾ ਇੱਥੇ।
ਸਾਰੇ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ ਫੋਨ ਤੇ ਗੱਲ ਕਰਦੇ।
ਨਹੀਂ, ਗੱਲ ਕਰ, ਤੁਸੀਂ ਤੁਸੀਂ ਇੰਟਰਫੇਅਰ ਕਿਉਂ ਕੀਤਾ?
ਨਾਲ ਦਖਲਅੰਦਾਜ਼ੀ ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਕਿਉਂ ਫਿਰ ਇੰਟਰਫੇਅਰ ਕਿਉਂ ਕੀਤਾ?
ਤੇ ਤੁਸੀਂ ਉਹਨਾਂ ਨੂੰ ਮੈਸੇਜ
ਤੁਸੀਂ ਕਿਉਂ ਇੰਟਰਫੇਅਰ ਤੁਸੀਂ ਬਦਤਮੀਜ਼ੀ ਕਿਉਂ ਕੀਤੀ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਤੁਸੀਂ ਹਾਂਜੀ।
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ ਕੱਲਾ, ਹੋਰ ਯਾਰ ਫੋਨ ਨੂੰ ਪੁੱਛਿਆ ਤਾਂ ਯਾਰ।
ਕਿਉਂ ਕਿਉਂ ਨਹੀਂ, ਕਿਉਂ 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 ਪੁੱਛ ਸਕਦੇ ਤੁਸੀਂ ਧੱਕੇ ਨਾਲ?
ਧੱਕੇ ਨਾਲ ਕਿਉਂ
ਕਿਉਂ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ। ਉਹ ਆਓ ਇੱਧਰ ਆਓ ਸਾਰੇ, ਆਓ ਸਾਰੇ ਟੱਬਰ ਹੀ ਆਓ ਇੱਧਰ।
ਆ ਜਾਓ, ਸੱਦ ਲਓ ਨਾ, ਸੱਦੋ ਸਾਰਾ, ਸੱਦੋ ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ
ਇੱਥੇ ਖੜੀ
ਤੁਸੀਂ ਤੁਸੀਂ ਵਿਦਆਊਟ ਵਰਦੀ, ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ
ਦੇ ਸਟੈਪ ਕਰ ਰਹੇ ਆ, ਕੀ ਮ- ਚੰਗੀ ਗੱਲ?
ਸਾਡੇ ਤੋਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ ਅੱਛਾ।
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੋਂ ਕਿੱਦਾਂ ਬੈਠੇ ਤੁਸੀਂ?
ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ, ਅ- ਅ- ਤੁਹਾਨੂੰ ਨਹੀਂ ਪਤਾ ਵੀ ਐਸਐਚਓ ਤੋਂ ਐਸਐਚਓ ਇੰਚਾਰਜ ਇੰਚਾਰਜ ਹੁੰਦਾ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ ਇਹ?
ਯਾਰ ਕੁਆਟਰ ਮੇਰੇ ਕੁਆਟਰ ਮੇਰਾ ਕੁਆਟਰ ਹੈ ਇਹ ਬਸ।
ਕਿਉਂ? ਸਰ ਤੁਸੀਂ ਮੇਰੀ ਨਾ ਕੁਆਟਰ, ਤੁਸੀਂ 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 ਦਫ਼ਤਰ ਜਾ ਕੇ ਬੈਠੇ ਹੋ ਆਪਣੇ ਵਿਦਆਊਟ ਵਰਦੀ।
ਉਹ ਮੈਂ ਕੁਆਟਰ 'ਚ ਬੈਠਾ ਯਾਰ, ਕੁਆਟਰ ਦੀ ਗੱਲ ਆ ਬਸ।
ਚਲੋ ਕੋਈ ਕੋਈ ਚੱਕ- ਕੋਈ ਚੱਕਰ ਵਾਲੀ ਗੱਲ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਆ, ਬਸ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ ਬਸ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਉਹਦਾ ਕੋਈ ਆਪਣਾ ਮੈਟਰ ਹੋ ਸਕਦਾ।
ਅੱਛਾ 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 ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ? ਤੁਸੀਂ ਕਿਉਂ ਬਦਤਮੀਜ਼ੀ ਕੀਤੀ?
ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ?
ਕਿਉਂ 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 ਸਰ, ਕਿਉਂ?
ਕਿਉਂ ਤਾਂ ਲੜਾਈ ਹੁੰਦੀ ਆ? ਕਿਉਂ ਲੜਦਾ ਮੇਰੇ ਨਾਲ ਤੂੰ ਹੁਣ?
ਹਾਂ, ਮੈਂ ਲੜਨ ਦੀ ਨਹੀਂ ਗੱਲ ਕਰਦਾ ਮੈਂ।
ਫੇਰ ਫੇਰ ਯਾਰ ਫਿਰ ਪਤਾ ਹੀ ਨਾ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ ਸਾਰੇ ਪਾਸੇ ਆ।
ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ? ਨਾਲੇ ਤੁਸੀਂ ਕਹਿੰਦੇ ਮੈਂ ਔਨ ਡਿਊਟੀ ਨਹੀਂ ਹੈਗਾ, ਫਿਰ ਤੁਸੀਂ ਪੁੱਛਿਆ ਕਿਉਂ?
ਯਾਰ ਪੁਲਿਸ ਅਫਸਰ ਹੀ ਪੁਲਿਸ ਅਫਸਰ।
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ ਮੀਟਿੰਗ,
ਨੋ ਨੋ ਸਰ, ਤੁਸੀਂ you are wrong sir. ਜਾਂ ਤਾਂ ਤੁਸੀਂ ਨਾ ਨੋ ਨੋ ਨੋ, ਤੁਸੀਂ you are wrong sir.
ਯਾਰ I am right bus.
ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
Off ਨਹੀਂ, ਹਾਂ ਮੀਟਿੰਗ ਕੀ ਹੁੰਦੀ ਆ?
ਚਲੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾ ਖਿੱਚ ਕੇ?
ਮੈਨੂੰ ਇਹ ਦੱਸੋ, ਨਹੀਂ ਇਹ ਇਹ ਦੱਸੋ ਮੀਟਿੰਗ ਕੀ ਹੁੰਦੀ
ਤੁਸੀਂ ਅੰਦਰ ਕਿਉਂ ਲਗਾ ਖਿੱਚ ਕੇ ਲੇਡੀਜ਼ ਨੂੰ?
ਹੈ? ਅੰਦਰ ਗਈ ਸੀ ਇਹ?
ਉਹ ਪੁੱਛੋ, ਮੈਂ ਦੱਸਦੀ ਆ ਵੀ ਮੈਨੂੰ ਖਿੱਚ ਕੇ ਲਗਾਇਆ, ਉਹਦੇ ਝਰੀਟਾਂ ਲੱਗੀਆਂ ਕੁੜੀ ਦੇ ਤੇ।
ਦੱਸ, ਹਾਂ ਦੱਸੋ ਕਿੱਥੇ ਕਿੱਥੇ ਲੱਗੀ ਹੈ? ਉਹਦਾ ਮੈਡੀਕਲ ਕਰਾਓ ਨਾਲ ਮੇਰੇ ਨਾਲ ਫੇਰ ਗੱਲ ਕਰੋ।
ਤੁਹਾਡੇ ਕੋਲ ਤੁਹਾ- ਤੁਹਾ- ਕਿ- ਕਿੱਦਾਂ ਜੀ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ ਵੀ, ਅਹ ਕਾਕਾ ਫੋਨ ਕਿਹਨੂੰ ਕਰਦੀ ਹੈ ਤੂੰ?
ਕੀ ਕਰੋ, ਕੀ ਕਰੋ ਜੀ?
ਫੋਨ ਕਿਹਨੂੰ ਕਰਦੀ ਹੈ ਤੂੰ?
ਸਰ, ਤੁਹਾਡੇ ਕੋਲ ਕੀ ਰਾਈਟ ਆ ਦੱਸੋ? ਤੁਹਾਡੇ ਕੋਲ ਰਾਈਟ ਹੈਗਾ ਤਾਂ ਬਸ ਬਸ ਚਲੋ ਇਹਨਾਂ ਦੱਸ ਦਿਓ ਤੁਸੀਂ।
ਨਹੀਂ, ਤੁਹਾਡੇ ਕੋਲ ਰੇਟ ਹੈਗਾ ਮੇਰੇ ਫੋ- ਅਹ, ਕਰ ਫਿਰ।
ਹਾਂਜੀ ਹੈਗਾ। ਜੇ ਤੁਹਾਡੇ ਤੇ ਜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ।
ਉਹ ਚੱਲ ਠੀਕ ਹੋਈ।
ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਆ ਤੁਹਾਡੇ ਤੇ ਸਰ,
ਜਿਹੜੀ ਮੈਂ ਗੱਲ ਕਹਿਤੀ ਕਹਿਤੀ, ਮੈਂ ਨੈਕਸਟ ਅਫਸਰ ਨੂੰ ਦੱਸ ਦਾਂਗਾ ਜਾ ਕੇ। ਹੋਰ ਦੱਸ ਬਸ।
ਉਹ ਦੱਸਣਾ, ਅਸੀਂ ਆਪ ਹੀ ਪੁੱਛ ਲੈਣਾ, ਤੁਸੀਂ ਨਹੀਂ ਦੱਸਣਾ ਸਰ।
ਉਹ ਯਾਰ ਤੂੰ ਪੁੱਛਣਾ ਮੈਨੂੰ ਕੌਣ ਆ? ਮੈਂ ਆਪੇ ਦੱਸ ਦੂੰ।
ਸਾਰਾ ਅਸੀਂ ਪੁੱਛ ਲੈਣਾ।
ਮੈਂ ਆਪੇ ਯਾਰ ਤੂੰ ਪੁੱਛਣਾ ਮੈਨੂੰ ਕੌਣ?
ਮੈਂ ਕਿਹਾ ਸਰ ਅਸੀਂ ਡੀਐਮ ਅਸੀਂ ਡੀਐਮ ਸਾਹਿਬ ਨਾਲ ਸਰ ਸਰ ਮੈਂ ਕਿਹਾ ਡੀਐਮ ਸਾਹਿਬ ਨਾਲ ਅਸੀਂ ਹੁਣੇ ਹੀ ਗੱਲ ਕਰ ਲੈਣੀ ਫਿਰੋਜ਼ਪੁਰ ਸਾਹਿਬ, ਜਿਹੜਾ ਤੁਸੀਂ ਇੱਥੇ ਚੌਂਕੀ ਚ ਲਾਇਆ ਬਦਤਮੀਜ਼ੀ ਕਰ ਰਿਹਾ।
ਉਹ ਯਾਰ ਤੂੰ ਕੌਣ ਵਟ, ਤੂੰ ਮੈਨੂੰ ਪੁੱਛ ਨਹੀਂ ਸਕਦਾ। ਉਹ ਯਾਰ ਕੀ ਹੈ ਯਾਰ, ਮੈਂ ਐਸ ਤੇ ਲੱਗਿਆ ਆਇਆ ਹੁਣ ਤਾਂ ਮੈਂ ਹੁਣ ਮੈਂ ਕਿਹੜੇ ਸਿਆਪੇ 'ਚ ਪਾਵਾਂ ਦੱਸ।
ਮੈਂ ਕਹਿੰਦਾ ਮੈਂ ਕਹਿੰਦਾ ਸਰ, ਮੈਂ ਤੁਹਾਡੀ ਗੱਲ ਮੰਨਦਾ, ਲੇਕਿਨ ਐਸਐਚਓ ਹੁੰਦਾ ਸਰ ਰੱਖਿਆ ਵਾਸਤੇ, ਠੀਕ ਹੈ ਨਾ?
ਮੇਰੀ ਛੇਤੀ ਬਦਲੀ ਕਰਾ ਇੱਕ। ਅੱਛਾ ਅੱਛਾ।
ਮਤਲਬ ਇਹ ਨਹੀਂ ਵੀ ਤੁਸੀਂ ਲੇਡੀ ਨਾਲ ਬਦਤਮੀਜ਼ੀ ਕਰੋ ਤੁਸੀਂ।
ਓਹੋ ਹੋ।
ਆ ਜਿਹੜੇ ਐਲੀਗੇਸ਼ਨ ਲੱਗ ਰਹੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੱਸੋ, ਹੁਕਮ ਕਰੋ ਕੀ ਕੀ।
ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ, ਕੀ ਤੁਹਾਡਾ ਪੱਖ ਹੈ?
ਇੱਕ ਫੋਨ ਕਰਨਾ ਉਹ ਅੱਛੀ ਗੱਲ ਹੈ।
ਹਾਂਜੀ, ਤੁਸੀਂ ਨਹੀਂ ਕਰਦੇ? ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕਰਦੇ?
ਮੈਂ ਤਾਂ ਡਿਊ- ਯਾਰ ਮੈਂ ਡਿਊਟੀ ਅਫਸਰ ਹਾਂ, ਮੈਂ ਡਿਊਟੀ ਪੁੱਛ ਸਕਦਾ ਨਾਲ।
ਸਾਰਾ ਡਿਊਟੀ ਅਫਸਰ ਮਤਲਬ ਤੁਸੀਂ ਕਿਸੇ ਦੀ ਤੁਸੀਂ ਪ੍ਰਾਈਵੇਟ ਲਾਈਫ 'ਚ ਕਿਸੇ ਦੇ ਇੰਟਰਫੇਅਰ ਕਰੋਗੇ?
ਕੀ ਕੀ?
ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰੋਗੇ ਜੇ ਤੁਸੀਂ ਡਿਊਟੀ ਡਿਊਟੀ ਅਫਸਰ ਦਾ?
ਅੱਛਾ, ਪ੍ਰਾਈਵੇਟ ਲਾਈਫ ਨਹੀਂ, ਪੁਲਿਸ ਕਾ ਪੁਲਿਸ ਪੁਲਿਸ ਕਾ ਵਾਸਤੇ ਹੁੰਦੀ ਹੈ?
ਦੱਸੋ। ਉਹ ਤਾਂ ਉਹ ਸਾਰਾ EMPLOYEES ਆ ਤੁਹਾਡੀ ਉਹ ਸਾਰਾ ਤੁਹਾਡੀ EMPLOYEES ਆ, ਤੁਹਾਨੂੰ ਉੱਤੇ ਸ਼ੱਕ ਸੀ ਕੋਈ?
ਉਹ ਪੁਲਿਸ ਕਾ ਵਾਸਤੇ ਹੁੰਦੀ ਹੈ? ਮੈਂ ਕਹਿੰਦਾ ਸ਼ੇਰ ਬੱਗੋ, ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉੱਤੇ ਤੁਹਾਨੂੰ ਸ਼ੱਕ ਸੀ ਕੋਈ ਕ੍ਰਾਈਮ ਕੀਤਾ ਉਹਨੇ ਲੇਡੀ ਨੇ?
ਉਹ ਪੁਲਿਸ ਕਾ ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹਨੇ ਕੋਈ ਕ੍ਰਾਈਮ ਕੀਤਾ ਲੇਡੀ ਨੇ?
ਮੈਂ ਇਹ ਦੱਸੋ ਪੁਲਿਸ ਕਾ ਵਾਸਤੇ ਹੁੰਦੀ ਹੈ?
ਮੇਰਾ ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਨੇ ਕੋਈ?
ਮੈਨੂੰ ਨਹੀਂ ਪਤਾ, ਮੈਂ ਬਣਾ ਵੀ ਉਹ- ਉਹ- ਉਹ ਪੁਲਿਸ ਕਾ ਵਾਸਤੇ ਹੁੰਦੀ ਹੈ।
ਮੈਂ ਤੁਹਾਡੀ ਗੱਲ ਨਾਲ ਮੰਨਦਾ ਸਰ, ਅਸੀਂ ਵੀ ਰੋਜ਼ ਪੁਲਿਸ ਨਾਲ ਰਹੀਦਾ, ਸਾਨੂੰ ਪਤਾ ਹੈ।
ਹੂੰ।
ਜੇ ਉਹਨੇ ਕੋਈ ਕ੍ਰਾਈਮ ਕੀਤਾ,
ਮੈਨੂੰ ਪਤਾ ਤੂੰ ਮੈਨੂੰ ਪਤਾ ਤੂੰ ਵੀ ਸਭ ਸਭ ਖੇਡਾਂ ਜਾਣਦਾ ਐਨੀ ਬਾਡੀ ਜੋ ਬਸ ਬਸ।
ਮੈਂ ਖੇਡਾਂ ਨਹੀਂ ਜਾਣਦਾ ਸਰ। ਚਲੋ ਸਰ ਠੀਕ ਆ ਸਰ, ਅਸੀਂ ਇਹ ਪੁੱਛਦੇ ਆ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ, ਸਿਵਲੀਅਨ ਹੈਗੀ ਆ, ਤੁਸੀਂ ਉਹਨੂੰ ਕਿਉਂ ਇੰਟਰਫੇਅਰ ਕੀਤਾ ਉਹਦੀ ਲਾਈਫ ਵਿੱਚ?
ਮੈਂ ਕਿਹਾ ਉਹਦੀ ਲੈ- ਉਹ ਜੇ ਫੋਨ ਸੁਣਦੀ, ਤੂੰ ਇੰਟਰਵਿਊ ਕਿਉਂ ਕੀਤਾ? ਉਹ ਜਿੰਨਾ ਮਰਜ਼ੀ ਫੋਨ ਕਰੇ।
ਹੈਲੋ, ਐ ਕਰੋ, ਉਹਦਾ ਫੋਨ ਕੱਢੋ ਹੁਣ।
ਕਿਹਦਾ?
ਫੋਨ ਲਾਓ ਕੁੜੀ ਦਾ।
ਸਰ, ਅਸੀਂ ਕਿਉਂ ਫੜੀ ਉਹਦਾ ਫੋਨ?
ਯਾਰ ਮੈਂ ਫੜਾਂ, ਮੈਂ ਪੁਲਿਸ ਅਫਸਰ ਹਾਂ।
ਕਿਉਂ?
ਅਫਸਰ ਹਾਂ ਮੈਂ।
ਕਿਉਂ ਤੁਹਾਨੂੰ ਕੀ ਉਹ ਕ੍ਰਾਈਮ ਕੀ ਕਰਦੀ ਸੀ ਉਹ?
ਯਾਰ,
ਕੀ ਕ੍ਰਾਈਮ ਕੀ ਕੀਤਾ ਉਹਨੇ, ਦੱਸੋ?
ਜਿਹੜੀ ਚੋਰੀ ਫੜਨੀ, ਕਿਉਂ ਫੜਦੇ ਆ?
ਸਰ, ਕ੍ਰਾਈਮ ਉਹਨੇ ਕੀ ਕੀਤਾ, ਮੈਨੂੰ ਇਹ ਦੱਸੋ।
ਚੋਰੀ ਫੜੀ ਜਾਂਦੀ
ਸਰ, ਉਹ ਇੱਥੇ ਦੀ ਰਹਿਣ ਵਾਲੀ ਆ, ਰੋਜ਼ ਬੱਚੇ ਲੈ ਕੇ ਜਾਂਦੀ ਆ।
ਬੱਚੇ ਲੈ ਕੇ ਜਾਂਦੀ।
ਠੀਕ ਆ ਨਾ? ਤੁਸੀਂ ਹਰ ਤੁਸੀਂ ਹਰ ਰੋਜ਼ ਦੇਖਦੇ ਆ ਬੱਚੇ ਉਹਦੇ ਨਾਲ ਆ, ਠੀਕ ਆ ਨਾ?
ਹੂੰ। ਨਾਲ ਨਹੀਂ ਹੈ।
ਤੇ ਤੁਸੀਂ ਉਹਨਾਂ ਬਦਤਮੀਜ਼ੀ ਕਰਦੇ ਹੋ।
ਹੂੰ।
ਤੁਹਾਡੇ ਬਾਕੀ ਉਹ ਮੁਲਾਜ਼ਮ ਵੀ ਹੈਗੇ ਹੀ ਆ ਨਾ।
ਅੱਛਾ।
ਜੇ ਤੁਸੀਂ ਐਸ ਚ ਲੱਗੇ ਆ, ਤੁਸੀਂ ਰੱਬ ਬਣ ਗਏ ਤੁਸੀਂ ਕਿਤੇ?
ਮੈਂ ਕਹਿੰਦਾ ਤੂੰ ਰੱਬ ਲੱਗਿਆ।
ਮੈਂ ਮੈਂ ਰੱਬ ਨਹੀਂ ਲੱਗਾ, ਤੁਸੀਂ ਤੁਸੀਂ ਰਹੋਗਾ ਸਰ।
ਤੂੰ ਵੱਟ ਤੂੰ ਮੈਨੂੰ ਕਹਿਣ ਵਾਲਾ।
ਸਰ। ਮੈਂ- ਕਿਉਂ ਨਹੀਂ ਕਹਿ ਸਕਦੇ ਤੁਸੀਂ? ਮਤਲਬ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੇ ਤੁਸੀਂ ਐਸ ਤੁਸੀਂ ਐਸ ਚ ਲੱਗ ਕੇ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੁਸੀਂ।
ਬੇਟੇ, ਮੈਂ ਮੈਂ ਇਹ ਗੱਲ ਕਿਉਂ ਅਸੀਂ ਉਹ ਕਰੀਏ? ਅਸੀਂ ਤਾਂ ਚੋਰੀ ਚੋਰੀ ਫੜਨ ਵਾਸਤੇ ਸਾਨੂੰ ਲ- ਸੱਤ ਲੱਭਣੇ ਪੈਣੇ ਸਾਨੂੰ।
ਤੁਸੀਂ ਤੁਸੀਂ ਇੰਟਰਫੇਅਰ ਕੀਤਾ ਨਹੀਂ ਕਦੇ ਫੋਨ ਸੁਣਦੀ ਜੇ ਬਦਤਮੀਜ਼ੀ ਕੀਤੀ ਤੁਸੀਂ ਮੰਨਦੇ ਆ ਚੀਜ਼ ਨੂੰ।
ਉਹ ਸੁਣ ਸੁਣ ਸੁਣ, ਪਹਿਲਾਂ ਚੋਰੀ ਫੜਨ ਵਾਸਤੇ ਸਾਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਕਿੱਦਾਂ ਜੀ?
ਚੋਰੀ ਲੱਭਣ ਵਾਸਤੇ ਮੈਨੂੰ ਸਾਰਾ ਕੁਝ ਲੱਭਣਾ
ਸਰ, ਉਹ ਲੇਡੀਜ਼ ਹਰ ਰੋਜ਼ ਅਪ ਡਾਊਨ ਕਰਦੀ ਆ, ਤੁਸੀਂ ਇਹਨੂੰ ਹਰ ਰੋਜ਼ ਵਾਚ ਕਰਦੇ ਹੋ।
ਮੈਂ ਤਾਂ ਕਦੇ ਵੇਖੀ ਨਹੀਂ।
ਉਹ ਇੱਕ ਹੋਰ ਕੁੜੀ ਖੜੀ ਆ, ਉਹਨੇ ਵੀ ਦੱਸਿਆ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ ਆ।
ਅੱਛਾ।
ਹਾਂਜੀ।
ਅੱਛਾ ਜੀ। ਉਰੇ ਆਓ ਮੁੰਡੇ, ਮੇਰੇ ਕੋਲ ਦੋਨੇ ਆਓ, ਦੋਨੇ ਆਓ ਮੇਰੇ ਕੋਲ, ਇੱਧਰ ਆਓ। ਆਪਾਂ ਕਿੰਨੀ ਕੁ ਬਦਤਮੀਜ਼ੀ ਕਰਦੇ ਨਾ ਲੋਕਾਂ ਨੂੰ।
ਅੱਜ ਸਰ ਕੀ ਹੋਇਆ? ਅਸੀਂ ਤੁਹਾਡੀ ਗੱਲ ਨਹੀਂ ਕਰਦੇ ਸਰ, ਭਾਈ ਤੁਹਾਨੂੰ ਤਾਂ ਕਹਿੰਦੇ ਨਹੀਂ ਤੁਸੀਂ ਬਦਤਮੀਜ਼ੀ ਕਰੋ, ਅਸੀਂ ਇਹਨਾਂ ਦੀ ਗੱਲ ਕਰਦੇ ਆ।
ਯਾਰ, ਸਿਰਫ ਮੇਰੀ ਗੱਲ ਕਰ।
ਹਾਂਜੀ।
ਮੇਰੀ ਗੱਲ ਕਰ, ਕਿਉਂ ਮੇਰੇ ਮੈਡਮ ਨੂੰ ਕਹਿਣਾ?
ਸਰ, ਮੈਂ ਸਰ ਮੈਂ ਜਿਹੜੀ ਮੈਂ ਅਸੀਂ ਤਾਂ ਸਰ ਜੋ ਸਾਹਮਣੇ ਦੇਖ ਰਹੇ ਆ, ਅਸੀਂ ਉਹ ਅਸੀਂ
ਯਾਰ, ਤੂੰ ਮੇਰੀ ਗੱਲ ਮੈਂ ਕਰਾਂ, ਮੈਂ ਸੋਚ ਲੱਗਿਆ, ਮੈਂ ਛੱਡ, ਬਸ ਮੇਰੀ ਗੱਲ ਦੀ ਗੱਲ ਕਰ।
ਮਤਲਬ ਜੇ ਤੁਸੀਂ ਐਸ ਚ ਲੱਗੇ ਨਾ, ਤੁਸੀਂ ਇਹ ਸਾਰਾ ਕੁਝ ਤੇ ਬਦਤਮੀਜ਼ੀ ਕਰੋਗੇ, ਆਉਂਦੀਆਂ ਦੀਆਂ ਜਨਾਨੀਆਂ ਤੁਸੀਂ ਫੜੋਗੇ, ਠੀਕ ਆ ਨਾ? ਉਹਨਾਂ ਨਾਲ ਬਦਤਮੀਜ਼ੀ ਕਰੋਗੇ, ਧੱਕੇ ਨਾਲ ਤੁਸੀਂ ਫੜ ਕੇ ਅੰਦਰ ਲੈ ਜਾਓਗੇ, ਠੀਕ ਆ ਨਾ?
ਚੋਰੀ
ਮਤਲਬ ਮਤਲਬ ਅੰਦਰ ਜਾ ਕੇ ਤੁਸੀਂ ਚੋਰੀ ਕਰਨੀ ਸੀ ਨਾ।
ਚੋਰੀ ਫੜਨ
ਮੈਂ ਜਿਹੜੀ ਮੈਂ ਗੱਲ ਕਰਦਾ ਸਰ, ਮੇਰੀ ਗੱਲ ਸੁ- ਮੇਰੀ ਤਾਂ ਗੱਲ ਸੁਣੋ। ਮਤਲਬ ਤੁਸੀਂ ਧੱਕੇ ਨਾਲ ਅੰਦਰ ਜਨਾਨੀ ਲੈ ਕੇ ਜਾਓਗੇ ਤੁਸੀਂ?
ਦਸ ਭਜਾ ਵਾਲਾ ਪੰਜਾਬੀ।
ਕਿਹਨਾਂ ਨੂੰ ਭਜਾਉਣਾ ਸਰ? ਦੱਸੋ, ਕੌਣ ਭਜਾਊਗਾ ਸਾਨੂੰ ਸਾਨੂੰ ਹਾਂਜੀ, ਦੱਸੋ।
ਨਹੀਂ ਨਹੀਂ, ਭਜਾਣਾ ਕਿਹੜਾ ਭਰਾਵਾ।
ਹਾਂ।
ਇਹਦਾ ਸਾਡੇ ਆਉਂਦੇ ਨੇ ਮਹਾਰਾਜ, ਆਹੀ ਅਹ, ਉੱਥੇ ਖੜੇ ਸੀਗੇ।
ਮਤਲਬ ਤੁਸੀਂ ਸਾਨਾ ਬਦਤਮੀਜ਼ੀ ਕਰਦੇ ਆ, ਭਜਾਓ ਇਹਨਾਂ ਨੂੰ ਤੁਸੀਂ, ਪਰ ਲੇਡੀਜ਼ ਨਾਲ ਤਾਂ ਕਰਨਾ ਹੀ ਕਰਨੀ ਆ।
ਹੂੰ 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 ਹੂੰ। ਅੱਛਾ, ਨਹੀਂ ਅਸੀਂ ਕੋਈ ਲੱਭ ਨਹੀਂ ਸਕਦਾ ਕੋਈ ਚੋਰੀ?
ਮੈਂ ਕਹਿੰਦਾ ਸਰ, ਤੁਸੀਂ ਜੇ ਲੇਡੀਜ਼ ਕੋਈ ਸ਼ੱਕੀ ਹਾਲਤ ਵਿੱਚ ਹੈਗੀ, ਤੁਸੀਂ ਫੜ ਸਕਦੇ ਆ, ਤੁਸੀਂ ਫੜ ਕੇ ਖਿੱਚ ਕੇ ਅੰਦਰ ਨਹੀਂ ਲਿਜਾ ਸਕਦੇ ਇਹਨੂੰ?
ਹੂੰ। ਅ- ਅੰਦਰ ਖੜੀ ਸੀ?
ਹਾਂਜੀ, ਖੜੀ ਤੁਸੀਂ।
ਕੌਣ? ਪੁੱਛ ਪੁੱਛ।
ਉਹ ਲੇਡੀ ਦੱਸ ਰਹੀ ਆ, ਬਿਆਨ ਦਿੱਤਾ ਉਹਨੇ।
ਕਿੱਥੇ ਖੜੀ ਹੈ?
ਲੈ ਕੇ ਗਏ ਤੁਸੀਂ?
ਕਿੱਥੇ?
ਅਸੀਂ ਸਰ ਖੁਦ ਦੇਖਿਆ।
ਹਾਂ।
ਝੂਠਾਂ ਦੀ ਪੱਟ ਭੈਣ ਚੋਦ।
ਆ ਦੇ ਲੋ, ਏਦਾਂ ਦੇ
ਲੈ ਗਏ।
ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ, ਵਿਦਆਊਟ ਵਰਦੀ, ਡਰਿੰਕ ਕੀਤੀ ਹੋਈ।
ਪਏ ਆ।
ਓ ਯਾਰ, ਮੈਂ ਤੈਨੂੰ ਦੱਸਿਆ।
ਤੁਸੀਂ ਤਾਂ ਹੁਣ ਵੀ ਡਰਿੰਕ ਕੀਤੀ ਆ।
ਕਰਕੇ ਆਇਆ।
ਸਰ, ਤੁਸੀਂ ਡਰਿੰਕ ਕੀਤੀ ਆ ਹੁਣ?
ਯਾਰ, ਮੈਂ ਮੀਟਿੰਗ ਅਟੈਂਡ ਕਰਕੇ ਆਇਆ ਬਸ।
ਜੇ ਮੀਟਿੰਗ ਅਟੈਂਡ ਕਰਨ ਕਰਕੇ ਆਇਆ ਸਰ, ਤੁਸੀਂ ਆਪਣੇ ਕਮਰੇ 'ਚ ਬਹਿੰਦੇ, ਤੁਸੀਂ ਆਫ ਡਿਊਟੀ ਸੀ।
ਯਾਰ, ਕੁਆਟਰ 'ਚ ਹੀ ਨਿਕਲਿਆ ਮੈਂ।
ਤੇ ਸਰ ਫਿਰ ਲੇਡੀਜ਼ ਨੂੰ ਕਿਉਂ ਖਿੱਚਣ ਆਏ ਤੁਸੀਂ?
ਤੇ ਲੇਡੀ ਇੱਥੇ ਕੀ-
ਕਮਾਲ ਦੀ ਗੱਲ ਆ ਸਰ, ਤੁਸੀਂ ਦੋਨੇ ਪਾਸੇ ਚੱਲੀ ਫਿਰਦੇ ਹੋ, ਦੱਸ ਹੈਂ।
ਯਾਰ ਤੂੰ ਐ
ਹਾਂ, ਤੁਸੀਂ ਦੋਨੇ ਪਾਸੇ ਚੱਲੀ ਫਿਰਦੇ ਹੋ।
ਯਾਰ, ਤੂੰ ਖੜ, ਮੈਨੂੰ ਗੱਲ ਕਰ ਲੈ ਮਾੜਾ ਜਿਹਾ, ਇਹ ਕਿਹੜੀ ਗੱਲ ਹੈ?
ਤੁਸੀਂ ਤਾਂ ਰੇਪ ਕਰਕੇ ਕਹਿੰਦੇ ਨਹੀਂ ਮੁੜ ਕੇ ਮੈਂ ਕੀਤਾ ਨਹੀਂ।
ਸਰ,
ਕੋਈ ਕੋਈ ਯਾਰ, ਹਾਂ ਹਾਂ ਦੱਸੋ ਉਹ ਯਾਰ, ਹੋਰ ਦੱਸੂਗਾ ਹੋਰ।
ਨਹੀਂ, ਹੁਣ ਤਾਂ ਕੋਈ ਗੱਲ ਨਹੀਂ ਸਰ।
ਯਾਰ ਜਿਹੜੀ ਪੁੱਛੋ ਯਾਰ,
ਤੁਸੀਂ ਮੰਨੇ ਤੁਸੀਂ ਮੰਨੇ ਗਏ, ਤੁਸੀਂ ਮੰਨੇ ਗਏ ਵੀ ਡਰਿੰਕ ਕੀਤੀ ਆ।
ਨਹੀਂ ਨਹੀਂ ਤੇ ਫਿਰ ਜਦੋਂ ਅਸੀਂ ਫੜ ਲਿਆ ਹਨਾ।
ਸਾਡੇ ਸਾਹਮਣੇ ਤੁਸੀਂ ਯਾਰ ਤੇ ਪਿੱਛੇ ਪ- ਪ- ਪਹਿਲਾਂ ਤਾਂ ਕੀਤਾ ਹੋਣਾ ਸਾਰਾ ਕੁਝ।
ਇਹ ਇੰਨੀ ਬਦਤਮੀਜ਼ੀ ਨਾਲ ਹੀ ਬੋਲਿਆ ਪਹਿਲਾਂ ਵੀ।
ਨਹੀਂ, ਤੁਹਾਡੇ ਇਹਨਾਂ ਨਾਲ ਮੈਨੂੰ ਲੱਗੀ।
ਸਰ, ਤੁਸੀਂ ਤੁਸੀਂ ਹੁਣ ਇਸ ਟਾਈਮ ਔਨ ਡਿਊਟੀ ਹੈ ਕਿ ਆਫ ਡਿਊਟੀ ਆ ਸਰ?
ਮੈਂ ਮੀਟਿੰਗ ਤੇ ਗਿਆ ਹੋਇਆ।
ਸਰ, ਮਤਲਬ ਔਨ ਡਿਊਟੀ ਆ ਤੁਸੀਂ? ਜੇ ਮੀਟਿੰਗ ਤੇ ਗਿਆ ਤਾਂ ਵੀ ਔਨ ਡਿਊਟੀ ਆ ਤੁਸੀਂ?
On duty.
On duty ਆ ਨਾ?
ਹੂੰ।
ਬਸ, ਓਕੇ। ਭੈਣ ਜੀ, ਜਿਹੜੇ ਤੁਹਾਡਾ ਇੱਕ ਰੇਲਵੇ ਪੁਲਿਸ ਮੁਲਾਜ਼ਮ ਨੇ ਜਿਹੜੀ ਤੁਹਾਨੂੰ ਬਦਤਮੀਜ਼ੀ ਕੀਤੀ ਸੀ, ਹੁਣ ਸੀਨੀਅਰ ਅਫਸਰ ਆਇਆ, ਐਸਐਚਓ ਸਾਹਿਬ ਆਇਆ, ਅਹ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਨਹੀਂ?
ਹਾਂਜੀ। ਹਾਂਜੀ।
ਤੁਸੀਂ ਸੈਟੀਸਫਾਈ ਹੋ ਤੋਂ?
ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹੁਣ ਉਹ ਅੱਗੇ ਤੋਂ ਇਦਾਂ ਕਰਨਗੇ ਨਹੀਂ। ਉਹਨਾਂ ਨੂੰ ਸਸਪੈਂਡ ਕੀਤਾ ਗਿਆ ਆ ਤੇ ਉਹਨਾਂ ਨੇ ਮਾਫੀ ਮੰਗੀ ਸਾਡੇ ਤੋਂ।
ਜੀ। ਠੀਕ ਆ।
ਹਾਂਜੀ।
ਤੇ ਤੁਸੀਂ ਸੰਤੁਸ਼ਟ ਹੋ ਤੁਸੀਂ?
ਹਾਂਜੀ, ਵੀ ਅੱਗੇ ਤੋਂ ਇਹ ਕਿਸੇ ਵੀ ਲੇਡੀਜ਼ ਨਾਲ ਇਦਾਂ ਨਾ ਕਰ ਸਕਣ। ਹਾਂਜੀ।
ਓਕੇ। ਸਰ, ਫਿਲੌਰ ਰੇਲਵੇ ਸਟੇਸ਼ਨ ਤੇ ਇੱਕ ਪੁਲਿਸ ਮੁਲਾਜ਼ਮ ਨੇ ਜਿਹੜਾ ਜਿਹੜਾ ਚੌਂਕੀ ਇੰਚਾਰਜ ਹੈਗਾ ਦੀਦਾਰ ਸਿੰਘ, ਉਹਨੇ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਹੈਗੀ ਆ।
ਜੀ।
ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਹੈਗਾ?
ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦੀਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ।
ਜੀ। ਜੀ।
ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ, ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ?
ਜੀ।
ਤੋਂ ਦੱਸੀ ਸਾਡੀ ਗੱਲ ਸਾਨੂੰ।
ਜੀ।
ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ।
ਜੀ। ਜੀ।
ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ। ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਜੀ।
ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ ਜੀ।
ਠੀਕ ਹੈ ਜੀ, ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ, ਠੀਕ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।